ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਅਸੀਂ ਬਣਾ ਰਹੇ ਹਾਂ ਜੀ ਮੂਲੀਆਂ ਵਾਲੇ ਪਰੌਂਠੇ। ਜਿਹਨੇ ਜਿਹਨੇ ਖਾਣੇ ਆ, ਜਲਦੀ ਜਲਦੀ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਹੈਗਾ ਜੀ ਕੈਮਰਾਮੈਨ। ਠੰਡ ਹੈਗੀ ਹੈ ਜੀ ਬਹੁਤ ਜ਼ਿਆਦਾ ਅੱਜ।
ਅੱਛਾ ਜੀ।
ਤੇ ਦੂਸਰੀ ਗੱਲ, ਮੇਰੀ ਨਾ ਅੱਜ ਸਵੇਰ ਟਾਈਮ ਸਾਜਰੇ ਸਾਜਰੇ ਜੀ ਖਾਣ ਪੀਣ ਪਿੱਛੇ ਗੱਲ ਜੀ ਚੱਲੀ ਇਹਨਾਂ ਨਾਲ ਵੀ ਵੀ ਫਤਿਹਗੜ੍ਹ ਸਾਹਿਬ ਦੀ ਗੱਲਾਂ ਚੱਲਦੀਆਂ ਸੀ ਆਪਣੇ, ਜੋ ਉੱਥੇ ਸ਼ਹੀਦੀ ਜੋੜ ਮੇਲੇ ਤੇ ਜੀ ਗਤੀਵਿਧੀਆਂ ਹੋਈਆਂ ਜੀ, ਇੱਧਰ ਮਿਲੋ ਜੀ, ਇੱਧਰ ਪਤਾ ਨਹੀਂ ਕਿਆ ਬੰਬ ਫੁੱਟਣਾ ਅੱਜ।
ਹੋਰ ਸਾਰਾ ਦਿਨ ਚੱਲਦੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਤਾਂ ਜੀ ਸਾਰਾ ਪਿੰਡ ਦਿਨ ਖਾਣ ਪੀਣ ਦੀਆਂ ਗੱਲਾਂ ਚੱਲੀ ਜਾਂਦੀਆਂ।
ਹਾਂ, ਮੈਂ ਉੱਥੇ ਗੱਲ ਕਰਦਾ ਸੀ ਜੀ ਲੰਗਰਾਂ ਦਾ ਵੀ ਕੋਈ ਇਹੋ ਜਿਹਾ ਕੋਈ ਆਈਟਮ ਹੈ ਨਹੀਂ ਸੀ ਵੀ ਸ਼ਰਧਾ ਦੇਖੋ ਪਬਲਿਕ ਦੀ, ਸਮਝ ਲਓ ਵੀ ਜਿਹੜੇ ਵੀ ਗੁਰੂ ਘਰ ਨੂੰ ਮੰਨਣ ਵਾਲੇ ਆ ਉਹਨਾਂ ਦੀ ਸ਼ਰਧਾ, ਗਜਰੇਲਾ ਕਿਆ ਕੋਈ ਆਈਟਮ ਹੈ ਉਹ ਨਹੀਂ ਸੀ ਵੀ ਜਿਹਦਾ ਲੰਗਰ ਅ, ਫਤਿਹਗੜ੍ਹ ਸਾਹਿਬ ਨਹੀਂ ਉਪਲਬਧ ਹੋਇਆ। ਫਿਰ ਵਿੱਚ ਚੱਲਦੇ ਚੱਲਦੇ ਗੱਲ ਆ ਗਈ ਜੀ ਮੂਲੀਆਂ ਮੂਲੀ ਵਾਲੇ ਪਰੌਂਠੇ ਦੀ ਗੱਲ ਚੱਲਦੇ ਚੱਲਦਿਆਂ ਚ ਆ ਗਈ ਜੀ ਗੱਲ, ਤੇ ਸੰਦੀਪ ਦੇ ਮੂੰਹ ਦੇ ਹਾਂ
ਫਿਰ ਜੀ ਮੇਰੇ ਆ ਗਏ ਜੀ ਮੂੰਹ 'ਚ ਪਾਣੀ। ਆਪਣੀ ਗੱਲ ਮੇਰੇ 'ਚ ਨਹੀਂ ਜੀ, ਵਿਕਰਮ ਸਿੰਘ ਦੇ ਮੂੰਹ 'ਚ ਆ ਗਿਆ ਪਾਣੀ ਤੇ ਉਹ ਐਡੇ ਐਡੇ ਮੂਲੀਆਂ ਪੱਟ ਲਿਆ ਜੀ ਮੂਲੇ ਸਿੰਘ।
ਮੂਲੀਆਂ ਪੱਕੀਆਂ ਮੂਲੀਆਂ ਲੈ ਆਏ ਆ।
ਮੈਂ ਜੀ ਇਹਦਾ ਛਿਲਕ ਲਾਇਆ ਜੀ, ਛਿਲਕ ਲਾ ਕੇ ਇਹਨੂੰ ਕੱਦੂਕਸ ਇਹਨਾਂ ਨੂੰ ਕਰਕੇ ਦੇ ਦਿੱਤਾ ਜੀ।
ਇੱਕ ਦਾ ਰਹਿ ਗਿਆ ਜੀ।
ਹਾਂ, ਇੱਕ ਅ, ਐਡੀ ਉਹਦੀ ਦੂਈ ਵੀ ਇੱਕ ਨਾਲੇ ਸਰਜਣਾ ਤਾਂ ਬਾਕੀ ਪਰਿਵਾਰ ਤਾਂ ਸਾਡਾ ਗਿਆ ਵਾ ਜੀ ਸਾਰਾ ਨਾਨਕਿਆ, ਤੇ ਅਸੀਂ ਉਹ ਸੀ ਉਰੇ। ਹੁਣ ਪਰੌਂਠੇ ਬਣ ਰਹੇ ਆ ਜੀ।
ਤੇ ਵਿਕਰਮ ਸਿੰਘ ਦੇ ਮੂੰਹ 'ਚ ਪਾਣੀ ਆਇਆ।
ਇੰਨਾ ਹੀ ਇੱਕ ਇੱਕ ਗੱਲ ਹੈਗੀ ਆ, ਸੰਦੀਪ ਨੇ ਤਾਂ ਕਿਹਾ ਨਹੀਂ, ਭਾਬੀ ਜੀ ਨੇ ਜਦੋਂ ਕਹਿਤਾ, ਕਹਿੰਦੀ ਵੀ ਵਿੱਕੀ ਜੇ ਤੇਰਾ ਦਿਲ ਕਰਦਾ ਨਾ ਪਰੌਂਠੇ ਖਾਣ ਨੂੰ ਵੀ ਜਾ ਕੇ ਮੂਲੀਆਂ ਲਿਆ।
ਹਾਂ।
ਸੰਦੀਪ ਤਾਂ ਕਹਿੰਦੀ ਮੇਰੇ ਹੋਰੇ ਕੰਮ ਨਹੀਂ ਨਿਬੜਦੇ, ਬਾਕੀ ਵੀ ਨਿਬੜਦੇ ਨਹੀਂ ਇਹਦੇ ਕੰਮ।
ਮੈਂ ਸੁਣ,
ਸਵੇਰ ਦੀ ਨਾ ਦੋ ਵਾਰ ਬਾਹਰ ਜੀ ਪੋਚਾ ਲਾ ਲਿਆ ਨੇ, ਇਹਦਾ ਇੰਨਾ ਦਿਮਾਗ ਨਹੀਂ ਕੰਮ ਕਰਦਾ ਵੀ ਉੱਪਰ ਤੇ ਧੁੰਦ ਗਿਰਦੀ ਇਹਨੂੰ ਬਾਹਰ ਗਿੱਲਾ ਹੋਈ ਹੋ ਜਾਣਾ, ਜਦੇ ਗਾਲ ਪੈ ਜਾਂਦੀ ਹੈ ਵੀ ਨਿਆਣੇ ਤਿਲਕ ਜੂਗੇ, ਫਲਾਣਾ ਹੋ ਜੂਗਾ, ਮੈਂ ਪੋਚਾ ਲਾਉਂਦੀ।
ਨਹੀਂ ਮੇਰੀ ਗੱਲ ਦੇਖ ਲੈ, ਗੱਲ ਮੇਰੀ ਗਿਰਨ ਨਹੀਂ ਦਿੱਤੀ, ਮੈਂ ਕਹਿਣੀ ਸੀ ਆਹੀ ਗੱਲ।
ਧੁੰਦ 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 ਵੀ ਧੁੰਦ ਉੱਪਰ ਤੇ ਅੱਜ ਬਹੁਤ ਗਿਰ ਰਹੀ ਹੈ।
ਨਹੀਂ ਸੁਣੋ,
ਉਹ ਫਿਰ ਬਾਹਰ ਪਤਾ ਕਿਆ, ਬਾਹਰ ਗਿੱਲਾ ਹੋਇਆ ਵਾ ਤਾਂ ਇਹਦੀ ਵੀ ਜਗ੍ਹਾ ਗੱਲ ਠੀਕ ਆ। ਬਾਹਰ ਤੇ ਪੈਰ ਗਿੱਲੇ ਹੋ ਕੇ ਅੰਦਰ ਨੂੰ ਆਉਣਗੇ, ਠੀਕ ਆ, ਉੱਥੇ ਵੀ ਤਿਲਕ ਕੇ ਗਿਰ ਸਕਦੇ ਆ।
ਹਾਂ,
ਨਿਆਣੇ ਤੈਨੂੰ ਪਤਾ ਕਿੰਨੇ ਸ਼ਰਾਰਤੀ ਆ, ਠੀਕ ਆ। ਤੇ ਬਾਹਰ ਇਹ ਤਾਂ ਇਹਨੇ ਵੈਪਰ ਫੇਰ ਦਿੰਦੀ ਆ ਸਵੇਰੇ ਸਵੇਰੇ।
ਹਾਂ, ਬੋਲੋ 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 ਬੋਲੋ, ਮੇਰੀ ਸਫਾਈਆਂ ਦੋ।
ਉਹ ਨਹੀਂ ਫੇਰ ਨੂੰ ਗੱਲ ਨਹੀਂ ਹੈਗੀ, ਗੱਲ ਗੱਲ ਉਹ ਨਹੀਂ।
ਹਾਂ,
ਹੁਣ ਅੱਜ ਅੱਜ ਕੁਛ ਧੁੰਦ ਜ਼ਿਆਦਾ ਹੀ ਗਿਰ ਰਹੀ ਹੈ।
ਉਹ ਗੱਲ ਮੰਨਦੇ ਆ,
ਚਲ ਕੋਈ ਨਹੀਂ, ਫਿਰ
ਹਾਂ,
ਪਰ ਆਪਾਂ ਪਹਿਲਾਂ ਹੀ ਸਾਨੂੰ ਤਾਂ ਕਮੈਂਟ ਆਉਂਦੇ ਆ ਵੀ ਅਸੀਂ ਘਰ 'ਚ ਸਫਾਈ ਨਹੀਂ ਕਰਦੇ।
ਇੱਕ ਵਾਰ ਤਾਂ ਸਾਫ਼ ਕਰਨਾ ਪੈਂਦਾ ਹੈ। ਹਾਂ,
ਉਹ ਜਿਹੜੀ ਥੋੜੀ ਮੋਟੀ ਕਰਦਾ, ਤੁਸੀਂ ਤਾਂ ਉਹਨੂੰ ਵੀ ਰੋਕਦੇ ਹੋ।
ਉਹ ਚਲੋ ਜਿਹੜੀ ਸਭ ਸਮੇਂ ਦੇ ਮੁਤਾਬਕ ਚੱਲੀਦਾ ਹੁੰਦਾ, ਜਾਂ ਪਤਾ ਵੀ ਹੁਣ ਤੂੰ ਬਾਹਰ ਮੀਂਹ ਪੈਂਦਾ ਹੋਵੇ, ਤੂੰ ਉੱਥੇ ਵਾਈਪਰ ਫੇਰਦੀ ਫਿਰ ਜਾਵੇ, ਫਿਰ ਤਾਂ ਤੈਨੂੰ ਸਦਾਣੇ ਕਹੂੰਗਾ।
ਫੇਰ ਪਤਾ ਨਹੀਂ ਕਿਆ ਬਣ ਕਈ ਫੇਰਦੇ ਆ, ਪੁੱਛ ਕਿਉਂ ਵੀ ਨਾਲ ਦੇ ਪਾਣੀ ਦੀ ਬੱਚਤ ਹੋ ਰਹੀ, ਫਰਸ਼ ਸਾਫ਼ ਕਰ ਦੋ।
ਹਾਂ,
ਮੈਂ ਵੀ ਪਾਈ ਬੱਚਤ ਕੀਤੀ ਆ,
ਅੱਛਾ,
ਹਾਂ ਹਾਂ।
ਇੱਕ ਪਾਣੀ ਦੀ ਬਾਲਟੀ ਡੋਬੀ ਮੈਂ,
ਮੈਂ ਵੀ ਦੇਖ ਤੁਹਾਡੀ ਸਬਜ਼ੀ ਦੀ ਬੱਚਤ ਕਰਤੀ ਜੀ। ਰਾਤ ਸਬਜ਼ੀ ਬਣਾਈ ਤੀ ਸੀ ਮਿਕਸ, ਐ ਮਿਕਸ ਸਬਜ਼ੀ ਬਣਾਈ ਤੀ ਜੀ, ਇਹਨਾਂ ਦੀ ਬੱਚਤ ਕਰਤੀ, ਸ਼ਾਮ ਨੂੰ ਇਹਦੇ ਨਾਲੇ ਸਰ ਜਾਣਾ।
ਇੰਨੀ ਸਵਾਦ।
ਨਹੀਂ ਸਰਨਾ ਸ਼ਾਮ ਨੂੰ।
ਦੇਖਿਓ ਤਾਂ ਜੀ ਲੁੱਕ ਸਬਜ਼ੀ।
ਨਹੀਂ ਸਰਨਾ।
ਆਹਾ ਆਏ ਹਾਏ,
ਸ਼ਾਮ ਨੂੰ ਆਪਾਂ ਕਿੰਨੇ ਜਣੇ ਆ ਵਿੱਕੀ?
ਸ਼ਾਮ ਨੂੰ ਬਾਈ ਦਾ ਨੇ ਆ ਜਾਣਾ ਅੱਜ,
ਹਾਂ, ਜਾਣਾ ਹੁਣ।
ਆਪਾਂ ਬਣਾਉਂਗੇ ਮਾਹਾਂ ਦੀ ਦਾਲ ਚੌਲ,
ਡਿਸਾਈਡ ਹੋਇਆ ਪਤਾ ਨਹੀਂ ਤੁਹਾਡਾ ਫਿਰ।
ਮੱਕੀ ਦੀ ਰੋਟੀ।
ਹੁਣੇ ਹੁਣੇ ਸੋਚਿਆ ਤਾਂ ਵੀ ਕਈ ਦਿਨ ਹੋ ਗਏ ਮਾਹਾਂ ਦੀ ਦਾਲ ਬਣ ਬਣਾਈ ਨੂੰ, ਵੀ ਚੱਲ ਹੁਣ ਬਣਾ ਲੂੰਗੇ।
ਮੇਰਾ ਤਾਂ ਨਾ ਗੱਲਾਂ ਗੱਲਾਂ 'ਚ ਕੰਮ ਵੀ ਛਡਾਤਾ।
ਚੱਲ ਕੋਈ ਨਾ, ਆ ਵੀ ਕੰਮ ਹੈ।
ਇੱਕ ਇੱਕ ਮੈਂ ਤੁਹਾਡੇ ਕੋਲ ਹੋਰ ਰਾਜ ਦੀ ਗੱਲ ਖੋਲੂੰਗਾ ਜੀ। ਹਾਂ, ਆ ਸੰਦੀਪ ਲੈ।
ਰਾਜ ਦੀ ਗੱਲ ਮੈਂ ਹੀ ਦੱਸ ਦਿੰਦੀ ਆ, ਰਾਜ ਦੀ ਗੱਲ ਨਹੀਂ ਆ।
ਹਾਂ,
ਸਾਡੇ ਲਵਾਇਆ ਹੈ ਜੀ ਗੀਜ਼ਰ, ਟੂਟੀ ਲਾਤੀ ਗਰਮ ਪਾਣੀ ਦੀ ਇੱਕ।
ਉਰੇ ਨਹੀਂ ਹੈਗੀ ਜੀ, ਇਹਦੇ ਇਹਦੇ ਚ ਇਹ ਪਾਈਪ ਚੜਾਉਣਾ ਕਰ ਪਾਣੀ, ਹਾਂ, ਤੇ ਇਹ ਪਾਈਪ ਦੀ ਟੂਟੀ ਖੋਲ ਕੇ ਉਧਰ ਲੱਗ ਗਈ ਤੇ ਉਹ ਟੂਟੀ ਖਰਾਬ ਹੋ ਗਈ ਤੇ ਉਧਰ ਲਾਤੀ ਤੀ
ਠੰਡੇ ਪਾਣੀ ਨਾਲ ਭਾਂਡੇ ਧੋਣੇ ਸਾਨੂੰ ਪਤਾ। ਨਹੀਂ ਅਸੀਂ ਜੀ ਆਏ ਖੋਲ ਖੋਲ ਕੇ ਟੂਟੀਆਂ ਲਾਉਂਦੇ ਆ, ਟੂਟੀਆਂ ਲੈ ਕੇ ਨਹੀਂ ਆਉਂਦੇ ਅਸੀਂ।
ਜੇ ਖਰਾਬ ਹੋਈ
ਸੱਤ ਸੌ ਦੀ ਟੂਟੀ ਆ ਕਹਿੰਦਾ, ਸੱਤ ਸੌ ਦੀ ਟੁੱਟ ਛੇਤੀ ਗਈ।
ਉਹ ਬਸ। ਫਿਰ ਸੱਤ ਸੌ ਦੀ ਕਿੰਨੇ ਟੁੱਟ ਨਹੀਂ ਗਈ। ਕਿੰਨਾ ਟਾਈਮ ਹੋ ਗਿਆ ਉਰੇ ਨੂੰ ਆਪਾਂ ਨੂੰ?
ਆ ਤਾਂ ਪਤਾ ਟੁੱਟੀ ਦਾ ਦੱਸਦੀ ਆ ਤੁਹਾਨੂੰ ਕੀ ਗੱਲ ਹੋਈ।
ਦੋ ਢਾਈ ਸਾਲ ਹੋ ਗਏ।
ਦੀਦੀ ਨੇ ਕਰ ਦਿੱਤੀ ਉੱਪਰੋਂ ਸਾਫ਼, ਪਤਾ ਨਹੀਂ ਦੀਦੀ ਦਾ ਕਿਆ ਗੋਡਾ ਵੱਜਿਆ, ਕੀ ਵੱਜਿਆ, ਧੜਮ ਦੇ ਕੇ ਪਾਣੀ ਉਹ ਫਿਰੇ ਪੰਮੀ ਤੱਕ ਤਾਂ ਬਾਈ ਤੀਗਾ।
ਪੈਰ ਰੱਖਤਾ ਉੱਪਰ ਤਾਂ ਸਿੱਧਾ ਪੈਪ ਲਾ।
ਫੇਰ ਉਹ ਤੋਂ ਬਾਅਦ ਕਿਆ ਹੋਇਆ, ਦੀਦੀ ਉੱਪਰ ਚੜ ਗਈ, ਦਰਮ ਦੇ ਕੇ ਥੱਲੇ ਗਿਰੀ।
ਹਾਏ, ਉਹ ਮੈਂ ਵੀ ਕਹਾਂ ਵੀ ਤੇੜਾ ਜਿਹਾ ਕਾ ਤੇ ਤੇ ਮੈਨੂੰ ਕਿਆ ਪਤਾ ਵੀ ਸਾਡੇ ਜਿਹੜੇ ਪਤਲੀਆਂ ਪਤਲੀਆਂ ਸਾਡੀਆਂ ਉਹ ਆ ਵੀ
ਉਹਦਾ ਕਿਆ, ਨਾਲੇ ਉਹ ਗਾਲਾਂ ਕੱਢੇ ਨਾਲ।
ਆਰਾਮ ਤਾਂ ਬਹੁਤ ਓਹੋ, ਅਸੀਂ ਤਾਂ ਮੋਟੀਆਂ, ਪਰੌਂਠੇ ਕਾਤੇ ਬਣਵਾਏ ਆ?
ਉਹ ਗਿਰਦੀਆਂ ਫਿਰਦੀਆਂ ਪਰ। ਹਾਂ ਹਾਂ,
ਕਿਹਾ ਤਾਂ ਨਾ ਨਾ ਬਣਾ, ਪਹਿਲੀ ਸਰੀਰ ਮੋਟਾ।
ਮੈਂ ਹੁਣ ਕਿਆ ਕਰਾਂ ਮੈਂ,
ਗੱਲਾਂ ਚ ਆ ਕੇ ਬਣਾਉਂਦੀ, ਨਾਲੇ ਆਪ ਨੂੰ ਮੋਟੀ ਕਹਾਉਂਦੀ।
ਚੱਲ
ਮੈਂ ਰਾਜ ਦੀ ਗੱਲ ਪਤਾ ਕਿਆ ਜੀ ਗੱਲ,
ਅੱਜ ਤੋਂ ਬਾਅਦ ਕਾ ਖਸਮ ਮੈਂ ਪਰੌਂਠੇ ਨਹੀਂ ਬਣਾਉਂਦੀ ਘਰ ਚ।
ਕਿਉਂ ਇੱਕ ਕਸਮ ਕਾ ਪਰੌਂਠੇ ਖਾਓ, ਕ- ਕਸਮ ਖਾਣੀ ਹੈ।
ਕਿਉਂ? ਮੋਟੀਆਂ ਸੀ,
ਨਹੀਂ, ਮੈਂ- ਗੱਲ ਉਹ ਨਹੀਂ, ਮੇਰੀ ਗੱਲ ਉਹ ਨਹੀਂ ਹੈਗੀ।
ਪਤਲੀਆਂ ਹੋ ਜੂਗੀਆਂ।
ਮੈਂ ਗੱਲ ਕਰਨ ਲੱਗਿਆ ਜੀ ਇੱਕ ਹੋਰ ਰਾਜ ਦੀ। ਹੈਂ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੀ ਜਿਹੜਾ ਨਾ ਵੀ ਤਵੇ ਦੇ ਹਾਲਾਤ ਤੇ ਜੇ ਮੈਂ ਤੁਹਾਨੂੰ ਦਿਖਾਵਾਂ
ਕਿਆ ਤਵੇ ਦੇ ਹਾਲਾਤ? ਘਰ 'ਚ ਸਭ ਕੁਛ ਆਈ ਹੁੰਦਾ ਹੁੰਦਾ, ਪੁਰਾਣਾ ਤਵਾ ਪੁਰਾਣਾ ਤਵਾ ਹੁੰਦਾ, ਠੀਕ ਹੈ?
ਮੈਂ ਆਹ
ਪੁਰਾਣੇ ਤਵੇ ਦੀ ਵਰਗੀ ਕਦਰ ਨਹੀਂ ਹੁੰਦੀ। ਸਾਡੇ ਮਜ਼ਾਕ ਡੋਲਣਾ।
ਹਟ ਹਟ ਜਾ, ਹਟ ਜਾ, ਮੈਨੂੰ ਛੇੜ। ਆਹ ਤਵਾ ਪਹਿਲਾਂ ਇਹਦੇ 'ਤੇ ਪੱਕਦਾ ਤੇ ਜੀ ਪਰੌਂਠੇ, ਫਿਰ ਮੈਂ ਜਾ ਗਿਆ, ਮੈਂ ਵੀਡੀਓ ਬਣਾਉਣੀ ਹੈ ਵੀ ਭਾਈ ਅੱਜ ਠੰਡ ਬਹੁਤ ਆ, ਵੀ ਬਾਹਰ ਚੁੱਲ੍ਹਾ ਤਾਂ ਬਾਲਿਆ ਨਹੀਂ ਹੈਗਾ। ਹੈਂ, ਫਿਰ ਜਦੇ ਆਟੋਮੈਟਿਕ ਨਾਨ ਸਟਿੱਕੀ ਤਵਾ ਬਾਹਰ ਆ ਗਿਆ।
ਨਾਨ ਸਟਿਕ ਤਵਾ ਕੱਢਿਆ ਸੀ।
ਇਹ ਸਾਲਾ ਅੰਦਰ ਸਲੇਪਾਂ ਦੇ ਵਿੱਚ ਲੁਕੋਇਆ ਪਿਆ ਆ, ਭਰੇ ਪਏ ਆ ਜੀ ਆ ਸਾਰੇ, ਪਤਾ ਨਹੀਂ ਕਿੱਥੇ ਕਿੱਥੇ ਦੇ ਭਾਂਡੇ।
ਓਹੋ, ਸਾਡੇ ਕੋਲ ਐਨ ਵਧੀਆ ਜਿਹੇ ਜਿਵੇਂ ਗੈਸਟ ਆ ਜਾਣਗੇ, ਸਾਨੂੰ ਕਹਿਣਗੇ ਰੋਟੀ ਬਣਾ ਕੇ ਦਿਓ, ਫਿਰ ਅਸੀਂ ਨਵੀਂ ਤਵਾ ਤਾਂ ਰੱਖਿਆ ਹੋਇਆ ਹੈ।
ਹੂੰ ਗੈਸਟ ਕਹਿੰਦੇ ਹੁੰਦੇ ਵੀ ਰੋਟੀ ਬਣਾ ਕੇ ਦਿਓ ਤਾਂ ਤੁਹਾਡੀ ਹਿੰਮਤ ਹੁੰਦੀ ਹੈ।
ਨਹੀਂ, ਜਿਹੜਾ ਸਾਨੂੰ ਸਾਡੇ ਹੱਥ ਦੀ ਹੱਥ ਦੀ ਚੀਜ਼ ਖਾਣ ਨੂੰ ਕਹੂਗਾ, ਫਿਰ ਅਸੀਂ ਤਾਂ ਉਹਨੂੰ ਤਾਂ ਬਣਾ ਕੇ ਹੀ ਦਊਂਗੇ
ਹਾਂ ਹੂੰ
ਨਹੀਂ, ਆਪਾਂ ਨੇ ਕਿਆ ਪੁਰਾਣੀ ਚੀਜ਼ ਗੇਰ ਦੇਣੀ ਵਿੱਕੀ?
ਨਹੀਂ, ਸਮੇਂ
ਫੇਰ
ਨਾ। ਇੱਕ ਗੱਲ ਹੋਰ, ਹੁਣ ਅਸੀਂ ਗਾਹਾਂ ਗਾਹਾਂ ਪੁਰਾਣੀਆਂ ਹੋਈ ਜਾਣੇ, ਸਾਨੂੰ ਕਿਤੇ
ਸਮੇਂ
ਹਾਂ, ਸਾਨੂੰ ਗੇਰੂਗੇ ਤੁਸੀਂ?
ਗੇਰ ਦੂੰਗੇ?
ਤੁਹਾਨੂੰ ਤੁਹਾਨੂੰ ਤਵਾ ਦੇ ਇਹ ਬ- ਬ- ਇਹਦੇ ਯਾਰ ਆਕੜੇ ਹੁਣ ਤੁਸੀਂ ਸਾਰੀ ਉਮਰ ਇਹਦੇ ਪਹਿਲਾਂ ਵਾਲਾ ਤਵਾ ਕਿੱਥੇ
ਤੇਜ ਕੌਰ।
ਉਹ ਟੁੱਟ ਗਿਆ,
ਟੁੱਟ ਗਿਆ?
ਉਹ ਤਾਂ
ਕਿੱਥੇ ਆ ਫਿਰ?
ਥੱਲੇ ਸਿੱਟਤਾ।
ਉਹ ਤਾਂ ਗੱਡੀ ਗੁੱਡੀ ਚ ਧਰਤਾ।
ਫੇਰ ਫੇਰ
ਨਹੀਂ, ਹੁਣ ਇਹ ਵੀ ਟੁੱਟ ਜਾਣਾ ਜਿੱਦਣ ਇਹ ਵੀ ਸਿੱਟਦਾ।
ਅੱਛਾ,
ਚੀਜ਼ ਦੀ ਕਦਰ ਸਾਨੂੰ ਪੈਸੇ ਦੀ, ਪੈਸਾ ਬਹੁਤ ਔਖਾ ਕਮਾਉਂਦਾ।
ਹਾਲੇ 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 ਸਾਡਾ ਦਿਲ ਜੁੜਿਆ ਹੋਇਆ ਇਹਦੇ ਨਾਲ।
ਜਿੱਦਣ ਸਾਡਾ ਦਿਲ ਟੁੱਟ ਗਿਆ ਇਹਦੇ ਨਾਲ, ਬਸ ਇਹ ਵੀ ਗਿਆ ਫਿਰ।
ਹਾਂ। ਬਸ ਠੀਕ ਹੈ ਤੁਹਾਡੇ ਕੰਮ।
ਹਾਲੇ ਠੀਕ ਲੱਗਦਾ ਸਾਨੂੰ ਚੁੱਭਦਾ।
ਅਸੀਂ ਦੇਖਿਆ ਤਾਂ ਚਮਕੌਰ ਸਾਹਿਬ ਸਵਾ ਤੇ ਤਵਾ ਉਹ ਭਾਰੀ ਤਾਂ ਫਿਰ ਸੈੱਟ ਜਿਹਾ ਨਹੀਂ ਬੈਠਿਆ।
ਉਹ ਪਤਾ ਕਿਆ ਹੋਇਆ, ਉਹ ਮ, ਆਪਾਂ ਜਦ ਉੱਥੇ ਬਾਈ ਦੀ ਮਾਰਕੀਟ 'ਚ ਗਏ ਨੀ, ਉਹ ਰਸਤੇ ਦੇ ਵਿੱਚ ਬੀਬੀਆਂ ਜਿਹੀਆਂ ਬੈਠੀਆਂ ਵੀ ਤਵੇ ਲੈ ਲਓ, ਖੁਰਚਣੇ ਲੈ ਲਓ, ਹੈਂ, ਉਹ ਕਹਿਣ ਲੱਗੀਆਂ ਹੋਈਆਂ, ਤਾਂ ਉਹ ਕਹਿੰਦੀ ਤਵਾ ਲੈ ਲਓ।
ਹਾਂ
ਆ ਇੱਧਰ ਆ ਭੈਣ ਜੀ, ਪਤਾ ਕਿਆ ਕਹਿੰਦੀ, ਕਿਆ ਕਰਨਾ, ਥੋੜੇ ਤੋਂ ਲੰਘ ਗਿਆ।
ਠੀਕ ਆ, ਆਹ ਕੰਮ ਕਰਨ। ਇਹ ਅਸਲ 'ਚ ਜੈਸਮੀਨ ਨੇ ਰੈਸਿਪੀ ਵਾਲਾ ਰੱਖਿਆ ਭਾਜੀ। ਉਹ ਕਹਿੰਦੀ ਮੇਰਾ ਵਰਤਣਾ ਨਹੀਂ, ਉਹਨੂੰ ਪਤਾ ਵੀ ਮੇਰੀਆਂ ਮੰਮੀਆਂ ਦੋਹੇ ਇਹੋ ਜਿਹੀਆਂ ਹੀ ਆ,
ਹਾਂ।
ਹੋਰ ਡੰਗਰ ਦਿਮਾਗ ਦੀਆਂ ਕਹਿਣ ਲੱਗਿਆ ਤਾਂ
ਇਹਨਾਂ ਨੇ ਵੀ
ਨਹੀਂ,
ਲੈ
ਹੈ, ਫਿਰ ਕਹਿੰਦਾ ਗੁੱਠਾ ਤੋੜ ਦਿਆ, ਡੰਗਰ ਦਿਮਾਗ ਦਾ ਕੌਣ ਆ?
ਇਹ ਗੱਲ ਤਾਂ ਸੁਣ,
ਉਹ ਮਾਰੀ ਹੈਗਾ।
ਗੱਲ ਤਾਂ ਸੁਣ।
ਨਹੀਂ, ਮੇਰੇ ਤਾਂ ਸਵੇਰ ਰਾਤ ਦਾ ਤੱਤ ਚੜਿਆ ਵਾ, ਰਾਤ ਦਾ।
ਆ, ਰਾਤ ਦਾ ਤੱਤ ਚੜਾ, ਮੈਨੂੰ ਗੁੱਸਾ ਆਇਆ ਭਾਜੀ ਮੇਰੇ ਪਰ।
ਨਹੀਂ, ਸੁਣ ਤਾਂ ਸਹੀ, ਰਾਤ ਫਿਰ ਪਤਾ ਕਿਆ ਹੋਇਆ, ਮੇਰੀ
ਰ- ਹੂੰ।
ਰਾਤ ਫਿਰ ਕਿਆ ਹੋਇਆ?
ਗੱਲ ਤਾਂ ਪੂਰੀ ਹੋ ਲੈਣ ਦਿਆ ਕਰੋ।
ਕਹਿੰਦੀ ਰਾਤ ਫਿਰ ਕਿਆ ਹੋਇਆ?
ਉਹ ਨਾ ਫਿਰ ਅ, ਜਦ ਇਹ ਥੋੜ੍ਹੇ ਦੋ ਕੁ ਡਿੰਗਾ ਲੰਘ ਗਈ, ਮੈਂ ਇਹਦੇ ਪਿੱਛੇ ਸੀ, ਅ, ਇਹਨੇ ਤਾਂ ਸੁਣਿਆ ਨਹੀਂ। ਉਹ ਕਹਿੰਦੀ, ਇਹ ਕਹਿੰਦੀ ਕਿਆ ਕਰਨਾ ਸੀ ਤਵਾ, ਕਹਿੰਦੀ ਖਾਣਾ ਬਣਾਉਣੇ ਨੂੰ ਲੈ ਲਓ।
ਨਾ ਨਾ ਠੀਕ ਆ ਨਾ, ਰਾਤ ਦਾ ਤੱਤ ਆ ਜਿਹੜਾ ਵੀ ਰਾਤ ਹੈ ਤੇ ਰ- ਰੀਤ ਦੁੱਧ ਮੰਗੀ ਗਈ ਜੀ, ਤੇ ਇਹ ਵਿਚਾਰੀ ਤੰਗ ਹੋ ਗਈ ਗੁੱਸੇ 'ਚ, ਉਹਨੂੰ ਬੋਲੀ ਥੋੜਾ ਬਹੁਤਾ, ਮੇਤੇ ਵੀ ਇਹਨੂੰ ਬੋਲ ਹੋ ਗਿਆ ਜੀ। ਰਾਤ ਦੀ ਗੁੱਸੇ ਹੋਈ ਵੀ ਮੇਰੇ ਨਾਲ, ਤਾਂ ਹੀ ਇਹਨੇ ਪਰੌਂਠੇ ਨਹੀਂ ਬਣਾਏ।
ਨਹੀਂ, ਗੱਲ ਐ ਆ, ਠੀਕ ਆ, ਹੁਣ ਰੀਤ ਗਾਹਾਂ ਗਾਹਾਂ ਬੜੀ ਹੁੰਦੀ ਆ, ਇਹ ਸਾਰਿਆਂ ਨੂੰ ਵੀ ਪਤਾ, ਠੀਕ ਆ।
ਹੂੰ
ਉਹ ਰੋਟੀ ਪਾਣੀ ਵੀ ਸਾਰਾ ਖਾਂਦੀ ਆ। ਮੈਂ ਉਹਨੂੰ ਕਿਹਾ ਪੁੱਤ ਗਲਾਸ 'ਚ ਦੁੱਧ ਲਿਆ ਦਾ, ਉਹ ਗੱਲ ਨੂੰ ਤਾਂ ਮੰਨੀ ਨਹੀਂ। ਸਾਜਰੇ ਸੌਂ ਗਈ ਛੇ ਵਜੇ, ਉੱਠ ਖੜੀ ਬਾਰਾਂ ਵਜੇ, ਚਾਰ ਘੰਟੇ ਨਹੀਂ ਸੁੱਤੀ ਉਹ। ਮੈਨੂੰ ਪਤਾ, ਮੈਂ ਹਾਰ ਕੇ ਉਹਨੂੰ ਗਾਲਾਂ ਹੀ ਕੱਢੂੰਗੀ ਉੱਪਰ। ਕਿਆ ਬੋਲਣਾ ਫਿਰ, ਕਹਿਣਾ ਗਾਲ ਕੱਢੀ।
ਗਾਲ ਲੱਗੀ ਦੀ ਕੱਢ।
ਗਾ ਮੇਤੇ ਤਾਂ ਗਾਲ ਨਿਕਲਣੀ ਉਹ ਜਦ ਇਹਨੇ ਰੀਤ ਦੇ ਥੱਪੜ ਮਾਰਤਾ, ਮੇਰੀ ਵੀ ਅੱਖ ਖੁੱਲ ਗਈ। ਵਾਹ, ਮੇਰੇ ਮਾਰਤਾ, ਮੇਰੇ ਮੇ- ਮੇਰੇ ਵੱਜ ਗਿਆ, ਮੇਰੇ ਵੱਜ ਗਿਆ।
ਥੱਪੜ ਰੀਤ ਦੇ ਨਹੀਂ ਤੀ ਵੱਜਿਆ, ਮੇਰੇ ਮਾਰਿਆ ਤਾਂ ਤੁਸੀਂ। ਹਾਂ, ਕਿਹਦੇ ਮਾਰਿਆ ਤਾਂ?
ਮੈਂ ਕਿਹਾ ਕਿਤੇ ਕਹਿੰਦੀ ਮੇਰੇ ਮਾਰ,
ਹਾਂ,
ਕਿਹਦੇ ਮਾਰਿਆ ਤਾਂ ਥੱਪੜ?
ਤੇਰੇ ਮਾਰਿਆ ਤਾਂ ਥੱਪੜ।
ਕਿਹਦੇ ਮਾਰਿਆ ਤਾਂ ਥੱਪੜ?
ਪਤਾ ਨਹੀਂ ਕਿਹਦੇ ਵੱਜ ਗਿਆ, ਪਤਾ ਨਹੀਂ ਹਨੇਰੇ 'ਚ ਮੈਨੂੰ ਨੀ ਨੀਂਦ 'ਚ ਜੀ ਪਤਾ ਨਹੀਂ ਲੱਗਿਆ ਮੈਨੂੰ। ਨੀਂਦ 'ਚ ਉੱਠ ਕੇ ਚੱਲਣ ਦੀ ਆਦਤ ਆ, ਨੀਂਦ 'ਚ ਮੈਨੂੰ ਪਤਾ ਨਹੀਂ।
ਉਹ ਸੱਚੋ ਸ਼ਾਂਤੀ ਤਾਈ ਇੱਕ ਸੌ ਦਸ ਰੁਪਇਆ ਦੇ ਕੇ ਗਏ ਆ ਲੋਹੜੀ ਦਾ।
ਹੂੰ। ਅੱਛਾ।
ਮੈਂ ਤੁਹਾਨੂੰ ਦੱਸਣਾ ਹੀ ਭੁੱਲ ਗਈ।
ਓਹੋ, ਐਤਕੀ ਪ੍ਰੋਗਰਾਮ ਵੀ ਲੋਹੜੀ ਵਾਲਾ ਜਿਹੜਾ ਆ ਰਿਹਾ ਜੀ,
ਤੁਸੀਂ ਨਾ ਆਉਂਦੇ ਤੇ ਇਹ ਗਏ ਹੋਏ ਤੇ ਗੁਰਦੁਆਰੇ।
ਦੇਖ ਵੀ ਸਭ ਤੋਂ ਪਹਿਲਾਂ ਸ਼ਾਂਤੀ ਤਾਈ।
ਅੱਗੇ ਵੀ ਤਾਈ ਦੀ ਇਹੀ ਗੱਲ ਹੁੰਦੀ, ਸਭ ਤੋਂ ਪਹਿਲਾਂ ਦੇ ਕੇ ਜਾਣੇ ਉਹਨੇ, ਬਿਨ ਕਹੇ ਕਹਿੰਦੇ ਨਹੀਂ ਅਸੀਂ ਉਹਨੂੰ, ਆਪੇ ਦੇ ਜਾਂਦੀ ਹੈ।
ਹੂੰ ਹਾਂ ਹਾਂ
ਇੱਕ ਸਰਜੀਤ ਭੈਣ ਕੈਨੇਡਾ ਵਾਲੇ।
ਹਾਂ ਹਾਂ।
ਹਾਂ, ਚੱਲ ਕੋਈ ਨਹੀਂ, ਇਹ ਦਾਨ ਹੈ, ਇਹ ਜਿਹੜੇ ਜਿਹਦੀ ਜਿਹਦੀ ਕਿਸਮਤ ਦੇ ਵਿੱਚ ਹੈਗਾ ਨਾ,
ਤਾਂ ਬਸ ਬਸ
ਸਹੀ ਗੱਲ
ਅ, ਉਹੀ ਕਰ ਸਕਦਾ। ਕੋਈ ਨਹੀਂ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਆ ਗਈ ਲੋਹੜੀ ਵੀ ਬਸ।
ਬਸ ਬਸ।
ਹਾਂ ਹੂੰ
ਅੱਜ ਤੇ ਰਹਿ ਗਏ ਤੇਰਾਂ ਦਿਨ।
ਹੂੰ।
ਤੇਰਾਂ ਦਿਨ।
ਹਾਲੇ ਪਰ ਤਰੀਕ ਨਹੀਂ ਸਟਾਰਟ ਉਹ ਕਰੀ ਪ੍ਰਵੀਨ ਜੀ ਨੇ।
ਇਸ ਵੀਰ ਇਸ ਵਾਰ ਵੀਰ ਜੀ ਕਹਿੰਦੇ ਵੀ ਆਪਾਂ ਕੋਈ ਅਲੱਗ ਜਿਹੀ ਚੀਜ਼ ਕਰਾਂਗੇ
ਚਲੋ ਦੇਖਦੇ ਹਾਂ ਜੋ ਪਰਮਾਤਮਾ ਨੂੰ ਮਨਜ਼ੂਰ ਹੋਈ ਹੋਊਗਾ।
ਉਹੀ ਹੋ ਜਾਣਾ ਉਹ ਤਾਂ।
ਹਾਂ, ਦੇਖਦੇ ਹਾਂ ਅੱਗੇ ਪ੍ਰੋਗਰਾਮ ਕਿਆ ਬਣਦਾ।
ਇਸ ਵਾਰ। ਇਹ ਸੱਚਾ ਮੈਂ ਉਹੀ ਦੱਸਣ ਲੱਗੀ ਆ, ਭੈਣ ਦਾ ਮੈਨੂੰ ਫੋਨ ਆਇਆ, ਸਰਬਜੀਤ ਭੈਣ ਦਾ, ਕਹਿੰਦੀ ਸ਼ੁਭਰੀਤ ਦੇ ਪੰਜਾਬੀ ਸੂਟ ਸਵਾ ਕੇ ਟਿੱਕਾ ਲਾਈ, ਉਹਦੇ ਡੋਰੀ ਵੀ ਪਾਈ।
ਹਜੇ ਤਾਂ ਪਰੌਂਠੇ ਬਣਦੇ ਹਜੇ ਤਾਂ,
ਟਿੱਕਾ ਕਿੱਥੇ ਲਾਈ ਹੈ ਕਿ ਪੂਰੇ ਤੇ ਵਾਲ ਹੈ ਨਹੀਂ।
ਵਾਲ ਤਾਂ ਹੈ ਨਹੀਂ ਉਹਦੇ ਵਿਚਾਰੀ ਦੇ ਸਿਰ ਪਰ।
ਹੁਣ ਦੇਖੂੰਗੀ, ਪਰ ਜਾਸਮੀਨ ਨੇ ਮੇਰਾ ਕਹਿਣ ਤੋਂ ਪਹਿਲਾਂ ਹੀ ਸੂਟ ਸਵਾ ਦੇਣਾ।
ਹੂੰ
ਪਿਛਲੀ ਵਾਰ ਵੀ ਤਾਂ ਸਵਾਦ ਤਾਂ ਜਾਂਦਾ, ਹਲੇ ਰੁੜਦੀ ਵੀ ਨਹੀਂ ਸੀ ਹੈਗੀ।
ਹਾਂ, ਜਾਸਤਾ ਰੁੜਦੀ ਸੀ।
ਹੂੰ
ਸੁਨੀਲ ਦਾ ਸੂਟ ਪਹਿਲੀ ਸਵਾਦ ਤਾਂ ਉਹਨੇ।
ਹੁਣ ਦੇਖਦੇ ਆ ਕਿਆ ਡਿਸਾਈਡ ਹੁੰਦਾ।
ਕਿਆ ਬਣ ਹਜੇ, ਪਰ ਪਹਿਲਾਂ ਤਰੀਕ ਤਾਂ ਡਿਸਾਈਡ ਕਰੀਏ। ਤਿਆਰੀਆਂ ਤਾਂ ਹੋ ਗਈਆਂ ਜੀ ਸ਼ੁਰੂ ਸਾਡੀਆਂ, ਇਹੋ ਜਿਹੀ ਗੱਲ ਨਹੀਂ।
ਹੂੰ।
ਪਰੌਂਠੇ ਅਸੀਂ ਖਾਣੇ ਸ਼ੁਰੂ ਕਰਤੇ, ਜਦ ਤੱਕ ਜਿਹੜਾ ਥੋੜ੍ਹਾ ਥੋੜ੍ਹਾ ਇੰਚ ਇੰਚ ਢਿੱਡ ਘਟਿਆ ਵਾ ਉਹ ਵਧਾਉਣਾ, ਢਿੱਡ ਵਧਾਉਣਾ ਜਦ ਤੱਕ ਅਸੀਂ
ਨਹੀਂ, ਬਸ ਖਾਣਾ ਸ਼ੁਰੂ ਹੋ ਗਿਆ
ਫਿਰ
ਹੋਰ।
ਖਾਣਾ।
ਆਹੋ ਜਿਹੜਾ ਮਾੜਾ ਮੋਟਾ ਉੱਥੇ ਆਪਾਂ ਨੇ ਉਹ ਬਣਾਉਣੀ ਆ ਸਟੇਜ, ਫਿਰ ਉਹਦੇ ਪਰ ਪੈਰ ਰੱਖ ਕੇ ਵਿੱਕੀ ਸਿੰਘ ਨੇ ਤੋੜਨੀ ਆ ਨਾ ਉਹ।
ਹੂੰ ਅੱਜ ਤੱਕ ਤਾਂ ਟੁੱਟੀ ਨਹੀਂ ਉਹੀ ਬਾਤ
ਹੁਣ ਤੁਸੀਂ ਕਿਹਾ ਭਾਰੀ ਹੋਣਾ, ਹੋਰ ਟੁੱਟੂਗੀ ਉਹ ਫਿਰ।
ਨਹੀਂ ਟੁੱਟਦੇ।
ਚਲ ਵਿਕਰਮ ਸਿੰਘ ਨੂੰ ਰੋਟੀ ਖਾਣ ਦੋ।
ਤੇ ਉੱਧਰ
ਵੈਸੇ ਗੱਲਾਂ ਮਾਰ ਮਾਰ ਕੇ ਮੂੰਹ 'ਚ ਪਾਣੀ ਵੀ ਆਇਆ ਹੁਣ।
ਇਹਨੇ ਰੀਤ ਨੂੰ ਦੇਤਾ ਦਹੀਂ, ਉਹ ਕੱਲੀ ਉਹ ਬੜਾ ਮਸਤ ਮਾਲਾ ਹੋ ਕੇ ਲੱਗੀ ਵੀ ਖਾਣ ਹੈਂ। ਉਹ ਪਾਣੀ ਪੂਣੀ ਡੋਲੀ ਬੈਠੀ ਆ, ਉਹਦੇ ਵੀ ਮੈਂ ਤੁਹਾਨੂੰ ਹਾਲਾਤ ਦਿਖਾਉਂਦਾ। ਪਰ ਇਹ ਵੀ ਇੱਧਰ ਇਹ ਵੀ ਵਿਚਾਰੀਆਂ ਕੰਮ 'ਚ ਉਲਝੀਆਂ ਵੀਆਂ, ਠੰਡ ਬਹੁਤ ਆ।
ਨਹੀਂ, ਉਹ ਕਹਿੰਦੀ ਮੰਮਾ ਵੀ ਮੈਂ ਆਪਣੀ ਚੀਜ਼ ਆਪ ਖਾਣੀ ਆ। ਜੇ ਹੁਣ ਉਹ ਆਪਣੇ ਆਪ ਖਾਣਾ ਸਿੱਖੂਗੀ, ਉਹਨਾਂ ਨਾਲ ਨਹੀਂ ਤਾਂ ਮੈਨੂੰ ਵੀ ਪਤਾ ਮੈਂ ਉਹਦੇ ਕੱਪੜੇ ਬਦਲਣੇ ਆ, ਬਿਠਾਈ ਮੈਂ ਹੀ ਐ, ਮੈਨੂੰ ਵੀ ਪਤਾ ਵੀ ਆਪਣਾ ਖਾਣਾ ਸਿੱਖੇ।
ਹਾਂ ਕਹਿ। ਹੂੰ ਹੂੰ ਹਾਂ
ਜੇ
ਹੂੰ
ਪਾਣੀ ਨਹੀਂ ਮਿਲਦਾ ਇਹਨੂੰ।
ਨਿਆਣਾ ਮਾਂ-ਬਾਪ ਦੇ ਹੱਥ ਖਾਂਦਾ, ਘੱਟ ਖਾਂਦਾ ਚੀਜ਼, ਆਪਣੇ ਆਪ ਮਸਤੀ 'ਚ ਜ਼ਿਆਦਾ ਖਾਂਦਾ ਹੁੰਦਾ, ਜ਼ਰੂਰੀ ਨਹੀਂ ਹੈਗਾ ਇਹ।
ਹੂੰ ਹੂੰ ਚੱਲਦਾ ਲਫੈਂਡ, ਇਹ ਲਫੈਂਡ ਸਾਲਾ ਸਾਡੀ ਸਿਹਤ ਵਾਸਤੇ ਹਾਨੀਕਾਰਕ ਆ।
ਪਰ ਆਪਾਂ ਇੰਨਾ ਨਹੀਂ ਨਾ ਵਰਤਦੇ,
ਹਾਂ,
ਅੱਜ ਵਰਤੇ ਆਪਾਂ ਆਪਾਂ ਤਾਂ ਰੋਟੀ ਵੀ ਨੀ ਚੋਪੜਦੇ,
ਆਪਾਂ ਕਿਹੜਾ ਰੋਜ਼ ਰੋਜ਼ ਵਰਤਦੇ ਆ। ਰੋਟੀ ਵੀ ਨਹੀਂ ਚੁੱਪੜਦੇ ਆਪਾਂ ਕਦੇ।
ਅੱਜ ਡਰਾਈ ਪਰੌਂਠੇ ਬਣਾਓ ਫਿਰ, ਡਰਾਈ ਓ ਬਣਾ ਦਿਓ ਪਰੌਂਠੇ ਵੀ, ਡਰਾਈ ਓ ਬਣਾ ਦਿਓ ਤੁਸੀਂ।
ਸਬਜ਼ੀ ਸੁਬਜੀ ਵੀ ਨਹੀਂ ਪਾਉਂਦੇ।
ਕਾਹਨੂੰ ਲਾਈ ਜਾਂਦੇ ਹੋ ਘੀ ਘੂ ਇਹਨਾਂ ਨੂੰ ਬਿਨਾਂ ਮਤਲਬ ਦੇ?
ਤੇਰੇ ਵਾਸਤੇ ਲਾਉਨੇ ਵੀ ਤੂੰ ਕਹੇ ਨਾ ਵੀ ਮੈਨੂੰ ਸੁੱਕੇ ਜਿਹੇ ਦੇ ਦਿੱਤੇ।
ਹਾਂ,
ਪਰ ਨਾ ਬਣਾ ਵੀ ਦੋ, ਅਸੀਂ ਤਾਂ ਮਲਾਈ ਧਰ ਕੇ ਖਾ ਲੈਣੀ ਇੱਕ ਚਮਚਾ।
ਹੂੰ।
ਦੋ ਚਮਚੇ, ਤਿੰਨ ਚਮਚੇ, ਜਿੰਨੇ ਕੁ ਖਾਣ ਵਾਸਤੇ ਜਿਹੜੀਆਂ ਚੀਜ਼ਾਂ ਖਾਓ। ਮਲਾਈ ਤਾਂ ਮਲਾਈ ਤਾਂ ਸਾਡੇ ਅੱਖਾਂ ਦੇ ਸਾਹਮਣੇ, ਉਹਦੇ 'ਚ ਕੋਈ ਸਾਈਡ ਇਫੈਕਟ ਨਹੀਂ। ਰਿਫਾਇੰਡ ਤਾਂ ਸਾਡੇ ਅੱਖਾਂ ਸਾਹਮਣੇ ਬਣੀ ਨਹੀਂ, ਕਿਆ ਉਹਦੇ 'ਚ ਕਿਆ ਨਹੀਂ, ਕੁਛ ਵੀ ਨਹੀਂ ਪਤਾ।
ਇਹ ਇੱਕ ਗੱਲ ਹੋਰ ਦੀ ਭੈਣੇ, ਢਿੱਡ ਇੰਨਾ ਮੋਟਾ ਹੋ ਗਿਆ, ਕੋਟ ਪਾੜਤਾ।
ਇਹਨੂੰ ਟ- ਟੋਕ ਲੱਗੀ ਪਈ ਆ ਉਹਨੂੰ ਕੋਟ ਨੂੰ।
ਜਿਵੇਂ ਕੋਈ ਆਇਆ ਥੱਲੇ।
ਇੱਕ ਤਾਂ ਇਹ ਬੈਲ ਵੀ ਨਹੀਂ ਲਵਾਉਂਦੇ ਥੱਲੇ ਜਾ ਕੇ, ਅਗਲੇ ਨੇ ਤਾਂ ਗੇਟ ਖੜਕਾ ਕੇ ਹੱਕਾ ਹੀ ਮਾਰਨੀ।
ਹੋਰ ਇੰਨਾ ਚਿਰ ਹੋਇਆ। ਇੱਕ ਨਕਲੀ ਜੀ ਪਹਿਲਾਂ ਲਾਈ ਤੀ, ਕੋਈ ਖੋਲ ਕੇ ਉੱਤੇ ਲੈ ਗਿਆ।
ਅਸਲੀ ਬੈਲ ਵੀ ਤਾਂ ਖੋਲ੍ਹ ਲੈ ਜਿਹੜੀ ਮੈਂ ਮਿਲਿਆ ਬੰਦੇ ਨੂੰ, ਜਿਹਨੇ ਮਿਲਣਾ ਤਾਂ ਜਿਹਨੇ ਜਿਹਨੂੰ ਲੋੜ ਹੈ ਉਹਨਾਂ ਦਾ ਹਾਕ ਮਾਰ ਕੇ ਮਿਲੇ ਲੈਣਾ, ਉਹਨੂੰ ਨਾ ਬੈਲ ਦੀ ਲੋੜ ਆ।
ਟਾਮੀ ਤੋਂ ਟਾਮੀ ਤੋਂ ਡਰਦਾ ਮਾਰਾ ਕੋਈ ਉੱਪਰ ਨਹੀਂ ਚੜਦਾ।
ਹਾਂ,
ਉਹਦਾ ਚੱਲ ਵਧੀਆ ਉੱਪਰ ਨਹੀਂ ਚੜ੍ਹਦਾ ਸੀ, ਨਾ ਹੋਈ ਉੱਪਰ। ਫਿਰ ਫਿਰ ਤੁਸੀਂ ਕਹਿਣਾ ਇੱਕ ਦਿਨ ਇੱਕ ਬਾ- ਬਾਈ ਪੈਸੇ ਫੜਾਉਣਾ, ਬਾਈ ਨੇ ਭੇਜਿਆ ਜੀ, ਉਹਨੇ ਪਤਾ ਨਹੀਂ ਵਿਚਾਰੇ ਨੇ ਚਾਹ ਪੀਤੀ ਵੀ ਤੇ ਇੱਕ ਪਾਣੀ ਪੀਤਿਆ ਪਿਆ ਤਾਂ ਇਹਨਾਂ ਨੇ ਤਾਂ ਜੀ ਕਲੇਸ਼ ਕਰ ਲਿਆ ਵੀ ਉਹਨਾਂ ਦਾ ਦਾਰੂ ਪੀਤੀ ਹੋਈ ਤੀ ਜੀ, ਉਹ ਦਾਰੂ ਪੀ ਕੇ ਉੱਪਰ ਚੜ੍ਹ ਗਿਆ।
ਫਿਰ ਉਹ ਗੱਲ ਵੱਖਰੀ ਐ ਵੀ
ਉਹਨੂੰ ਡਰ ਲੱਗਦਾ।
ਹਾਂ
ਐਵੇਂ ਵੀ ਨਹੀਂ ਚੜਨਾ ਚਾਹੀਦਾ। ਉਹ ਤਾਂ ਗੱਲ ਤੁਹਾਡੀ ਵੀ ਸਹੀ ਆ, ਮੰਨਦੇ ਆ, ਫਿਰ ਉਹ ਟੌਮੀ ਤੋਂ ਨਹੀਂ ਨਾ ਡਰਿਆ।
ਹਾਂ, ਟੌਮੀ ਪਤਾ ਨਹੀਂ ਉਹਨੂੰ ਕਾਹਤੇ ਨਹੀਂ ਭੌਂਕਿਆ, ਕਿਆ ਬਿਸਕੁਟ ਦੇ ਕੇ ਆਇਆ ਉਹਨੂੰ ਉਹ।
ਪਤਾ ਨਹੀਂ ਟੌਮੀ ਕਾਹਤੇ ਨਹੀਂ ਭਾਵੇਂ।
ਓਹੋ, ਅਗਲੇ ਦੇ ਸਹੁਰਿਆਂ ਦਾ ਕੁੱਤਾ ਹੈ। ਆਉਂਦੇ ਨੂੰ ਨਹੀਂ ਝਿੜਕਦਾ, ਉਹ ਜਾਂਦੇ ਨੂੰ ਝਿੜਕਦਾ।
ਹਾਂ, ਆਉਂਦਿਆਂ ਨੂੰ ਜੀ ਆਏ ਜੀ ਆਇਆਂ ਨੂੰ ਕਹਿੰਦਾ ਜੀ ਮੇਰੇ ਸਹੁਰਿਆਂ ਦਾ ਕੁੱਤਾ ਜੀ ਹੈਂ, ਤੇ ਜਾਂਦਿਆਂ ਨੂੰ ਕਹਿੰਦਾ ਤੁਸੀਂ ਆਏ ਕਿੱਕਣਾ ਆਏ ਕਿੱਕਣਾ।
ਤੂੰ ਚੱਕ, ਤੁਸੀਂ ਕੋ ਚੱਕ ਕੇ ਤਾਂ ਲੈ ਕੇ ਚੱਲੇ।
ਨਾ ਵੀ ਮੇਰੇ ਜੀਜੇ ਦਾ ਕੋਈ ਸਮਾਨ ਤਾਂ ਨਹੀਂ ਲੈ ਗਏ।
ਹਾਂ
ਛੱਡ ਹੁਣ ਤੂੰ ਆਪਣੇ ਆਪ ਨੂੰ।
ਭੈਣੇ, ਮੈਂ ਤਾਂ ਭਾਂਡੇ ਧੋਣੇ ਆ, ਗੱਲਾਂ ਦਾ ਗਲਾ ਕਹਿਤਾ ਵਾਲਾ।
ਬਾਲੀਓ ਕਾਮੀ ਕੁੜੀ ਆ ਤਾਂ ਸਾਡੀ ਜੀ ਕੁੜੀ।
ਹਾਂ, ਕੰਮ।
ਓਹੋ, ਕੰਮ ਤਾਂ ਬਹੁਤ ਕਰਦੀ ਜੀ ਸੰਦੀਪ, ਜਿੰਨਾ ਕੰਮ ਕੋਈ ਨਹੀਂ ਕਰਦਾ ਸਾਡੇ ਪਰਿਵਾਰ 'ਚ।
ਹਾਂ।
ਹਾਂ, ਇਹ ਗੱਲ ਮੰਨਣ ਵਾਲੀ ਆ।
ਓਏ, ਅਸੀਂ ਸਾਰਾ ਕੰਮ ਜੀ ਵੰਡ ਕੇ ਕਰਦੇ ਆ, ਬਰਾਬਰ ਕਰਦੇ ਆ।
ਤੇ ਹੁਣ
ਜਿਹੜਾ ਦੇਖੋ ਉਹੀ ਕਰ ਲੈਂਦਾ, ਜ਼ਰੂਰੀ ਨਹੀਂ ਹੈਗਾ।
ਉਹ ਕਰਦੇ, ਹਾਂ, ਫੇਰ ਵੰਡ ਕੇ ਕਰਨ ਵਾਲੀ ਗੱਲ ਨਾ ਕਰ ਤੂੰ। ਹੁਣ ਉਧਰ ਮੈਂ ਮਿਲਾਉਂਦਾ ਜੀ ਤੁਹਾਨੂੰ ਰੀਤ ਨਾਲ। ਹਾਂ, ਉਹ ਲੱਗੀ ਵੀ ਆ ਜੀ ਦਹੀਂ ਖਾਣ। ਚਲੋ ਬੁਲਾ ਦੋ ਫਿਰ, ਚਾਚੀ ਗੱਲ ਬਾਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖਾ ਲਿਆ ਜੀ ਸਾਡੇ ਲੱਡੂ ਨੇ ਦਹੀਂ। ਮਾਣੋ ਬਿੱਲੀ ਬਣਿਆ ਵਿੱਦਾ ਹੈਂ। ਆ ਖੰਮ ਕਰ ਦੋ, ਖੰਮ ਕਰ ਦੋ, ਖੰਮ ਕਰ ਦੋ, ਖੰਮ ਕਰ ਦੋ ਮੇਰਾ ਰੋਣਾ ਪੁੱਤ, ਖੰਮ ਕਰ ਦੋ। ਲੋ ਜੀ, ਉਹ ਕਾ ਲੈਣਾ, ਕਾ ਲੈਣਾ ਮੇਰੇ ਪੁੱਤ ਨੇ ਹੋਰ? ਹਾਂ, ਕਾ ਲੈਣਾ ਕਿਆ ਖਾ ਆਈ ਨਹੀਂ ਕਰੀ ਹੁੰਦਾ ਪੁੱਤ, ਕੱਪੜੇ ਖਰਾਬ ਹੋ ਜੂਗੇ। ਚਲੋ ਬਈ ਕਰਤਾ ਸਾਫ। ਚਲੋ ਕਾਕਾ ਹੋ ਗਿਆ ਨੂਣਾ ਪੁੱਤ। ਹਾਂ, ਮਾਈ ਵੀ ਆ। ਆ ਲਓ, ਓ ਆ ਲਓ, ਪੀ ਲਓ ਮਾਈ। ਹਾਂ, ਕਾ ਹੋ ਗਿਆ? ਚੱਲ ਸੁੱਕ ਜਾਣਾ, ਸੁੱਕ ਜਾਣਾ, ਪੀ ਲੈ ਤੂੰ ਮਾਈ, ਪੀ ਲੈ, ਪੀ ਲੈ ਮਾਈ, ਉਹ ਮਾਈ ਪੀ ਲੈ ਤੂੰ। ਹਾਂ, ਕਿਆ ਕਿਆ ਕਹਿਣਾ ਮੈਂ ਪਿਲਾ ਦਾਂ? ਲਾ ਆ ਲਾ। ਇਹਦੇ ਪਾਣੀ ਡੁੱਲ ਗਿਆ ਹੋਣਾ ਜੀ ਪਹਿਲਾਂ, ਤਾਂ ਕਹਦੀ ਹੈ ਵੀ ਤੁਸੀਂ ਪਿਲਾ ਦਿਓ ਉਹਨੂੰ। ਹੂੰ, ਚੱਲ ਆ ਜਾ, ਆ ਜਾ, ਉੱਤਰ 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 ਉੱਤਰ। ਚਲੋ ਸਾਡੇ ਮਾਣੂ ਨੇ ਖਾ ਲਏ ਜੀ ਦਹੀਂ ਵਾਲੇ ਪੌਂਠੇ। ਇੰਨਾ ਮੂੰਹ ਮੂੰਹ ਮਾਣੋ ਵਰਗਾ ਮੂੰਹ ਪਾਈ ਫਿਰਦਾ ਤੂੰ, ਮਾਣੋ ਵਰਗਾ ਮੂੰਹ ਪਾਈ ਫਿਰਦਾ। ਹਾਂ, ਓਏ ਮੂੰਹ, ਓਏ ਕਾਕੇ ਨੂੰ ਦਿਖਾਉਂਦਾ ਮੂੰਹ। ਕਾਕੇ ਸਾਫ਼ ਕਰ ਦੇ ਭਾਈ, ਆਪਣੀ ਭੈਣ ਦਾ ਮੂੰਹ ਸਾਫ਼ ਕਰ ਦੇ।
ਜੂੜਾ ਕਰਦਾ ਤੇ ਹੁਣੀ ਹੁਣੀ।
ਮੇਰੇ ਵੱਲ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਇਹ ਤੂੰ ਤਾਂ ਬਿੱਲਾ ਹੀ ਕਰਦਾ ਪੂਰਾ।
ਲੈ ਤੇਰੀ
ਅੱਲੇ ਚੱਲ ਚੱਪ ਕਰ ਲੈ।
ਕਰ ਲੈ ਸਾਫ, ਲੈ ਇਹ ਕਹਦੀ ਮੈਂ ਮੂੰਹ ਨਹੀਂ ਸਾਫ ਕਰਨ ਵਾਲਾ।
ਇਹ ਇਹ
ਕਰਦੇ ਕਰਦੇ ਨੇ ਧੱਕੇ ਨਾਲ ਟੋਪੀ ਵੀ ਤਾਰਤੀ ਦਾਦਾ ਉਹਦੀ। ਪਿਆਰ ਨਾਲ, ਪਿਆਰ ਨਾਲ, ਇੰਨਾ ਨਾ ਰਗੜ ਕਰਨਾ।
ਰਗੜ ਹੁੰਦਾ।
ਉਹਦੀ ਵੀ ਟੋਪੀ ਦਾ ਸਿਰ ਪਰ ਚੱਲ। ਹਾਂ, ਤੂੰ ਵੀ ਕਾਕੇ ਕਾਕਾ ਕਰਦੀ ਦੀ, ਹੁਣ ਕਾਕਾ ਜੇ ਤੇਰੇ ਕੋਲ ਨੂੰ ਆਉਂਦਾ, ਹੁਣ ਕਹਿ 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 ਕਰੀ ਜਾਂਦੀ।
ਹਾਂ।
ਪਹਿਲਾਂ ਟੋਪੀ, ਹਾਂ, ਐਂ ਤਾਂ ਕੱਦੂ ਮੂਹਰੇ ਤੇ ਪਿੱਛੇ ਨੂੰ ਲਈ ਦਿੰਦੇ, ਬਾਲ ਨਹੀਂ ਆਣੇ ਮੂਹਰੇ ਨੂੰ ਕਰਨਾ। ਠੰਡ ਹੈਗੀ ਜੀ ਬਹੁਤ ਜ਼ਿਆਦਾ। ਇਹ ਚੱਲ ਤੂੰ ਵੀ ਲੈ ਆਪਣੀ ਟੋਪੀ ਹੁਣ ਜੇ ਬਾਹਰ ਨਿਕਲਣਾ।
ਆਏ।
ਪਰਨਾ ਦਸਤਾਰ ਬੰਨਿਆ ਕਰ ਸਿਰ ਪਰ ਤੂੰ, ਟੋਪੀਆਂ ਟੋਪੀਆਂ ਲੈਣ ਵਾਲਾ ਸਮਾਂ ਨਹੀਂ ਹੈਗਾ ਤੇਰਾ ਇਹ। ਠੰਡ ਦੇ ਬਚਣ ਵਾਸਤੇ ਚੱਲ ਲੈ ਲਓ, ਲੈ ਲਓ, ਕੋਈ ਚੱਕਰ ਨਹੀਂ ਹੈਗਾ।
ਚੱਲ ਮੈਂ ਤਲਿਆ ਬਾਈ।
ਚੱਲ ਬਾਏ ਬਾਏ ਕਰਦੇ ਫਿਰ ਉਰੇ। ਠੀਕ ਹੈ ਜੀ, ਵੀਡੀਓ ਕਰ ਦਿੰਦੇ ਕਿ ਅਸੀਂ ਇੱਥੇ ਹੀ ਬੰਦ। ਕਾਕਾ ਦਾ ਭੱਜ ਗਿਆ ਪੁੱਤ, ਖੇਲਣ ਗਿਆ ਉਹ। ਆ ਜਾਊਗਾ, ਆ ਜਾਊਗਾ, ਆ ਜਾਊਗਾ, ਆ ਜਾਊਗਾ। ਬਾਏ ਕਰ ਦੇਗਾ। ਠੀਕ ਹੈ ਜੀ, ਓਕੇ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।
ਜਿਵੇਂ ਤੂੰ ਅੱਗੇ ਨੱਚੇ ਕਰਦੀ ਤੂੰ ਨੱਚ ਚੱਲ। ਜਿਵੇਂ ਤੂੰ ਅੱਗੇ ਨੱਚੇ ਕਰਦੀ ਤੇ ਆਏ ਕਰਕੇ ਤੂੰ ਆਏ ਕਰੀ ਐਸੇ ਆਏ ਕਰੀ ਤੂੰ ਆਏ ਟਿੰਗ ਟਿੰਗ।